ਸ਼ੂਕ ਦਾ ਦੇਖੋ ਕਿਦਾਂ ਦਰਿਆ। ਖੇਲ ਪ- ਪਾਣੀ ਤਰਪਾਲਾਂ ਦੇ ਥੱਲੇ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਜੀ ਸੁਮਨ ਸਾਹਿਬ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਫਾਇਦਾ ਵੜਦੇ ਆ, ਰੁਕ ਲਓ ਜੀ ਇੱਥੇ।
ਕਿਹੜਾ? ਸਤਿ ਸ਼੍ਰੀ ਅਕਾਲ।
ਇੱਥੇ ਰੁਕ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਹੜਾ ਵੱਢਦੇ ਆ? ਕਿੱਧਰਲੇ ਵੱਢਦੇ ਆ?
ਇੱਧਰ ਪਿੱਛੇ ਪਿੱਛੇ ਨੂੰ ਹੋ ਜਾਓ ਭਾਜੀ, ਅੱਗੇ ਲੰਘ ਅੱਗੇ ਲੰਘ ਜਾਓ, ਅੱਗੇ ਲੰਘ ਅੱਗੇ ਪਿੱਛੇ ਪਿੱਛੇ ਹੋ ਜਾਓ।
ਕਿਹੜਾ ਵੱਢ ਹੋ ਰਿਹਾ? ਪਰਲਾ ਹੈ ਨਾ, ਫਿਰ ਠੀਕ ਹੈ, ਕੋਈ ਨਹੀਂ, ਉੱਪਰ ਨੂੰ ਡਿੱਗਣਾ। ਥੋੜਾ ਉੱਚਾ ਰੱਖ ਕੇ ਵੱਢਦੇ ਤਾਂ ਹੈ, ਥੋੜਾ ਉੱਚਾ ਰੱਖ ਕੇ ਵੱਢਣਾ ਚਾਹੀਦਾ ਸੀ।
ਤੂੰ ਤਾਂ ਵੈਸੇ ਉੱਥੇ ਆ ਤੱਕ ਬਾਹਰ ਹੀ ਆ ਨਾ, ਚੱਲੀਏ ਨਹੀਂ ਤਾਂ ਚੱਲੀਏ ਜੇ ਤੱਕ ਬਾਹਰ ਹੀ ਆ।
ਹੈ।
ਬਾਲਟੀ ਕਰੀ ਤੇ ਜਿਹੜਾ ਮਾਰ
ਮੈਡਮ, ਰਾਹ 'ਚ ਦੇਖ ਜਾਣਾ।
ਇਹ ਵੱਢਣ ਕੌਣ ਨਹੀਂ ਸੀ ਦਿੰਦਾ ਸਫੈਦੇ? ਜੰਗਲਾਤ ਵਾਲੇ ਕਿੱਥੇ ਆ? ਕਿੱਥੇ ਆ?
ਐਨੂੰ ਆਉਣਾ ਯਾਰ, ਇਧਰੋਂ ਪਿੱਛੇ ਆ ਜਾਓ, ਪਿੱਛੇ ਸਾਰੇ ਪਿੱਛੇ ਹੋ ਜਾਓ, ਪਿੱਛੇ ਨੂੰ ਹੋ ਜਾਓ ਸਰ, ਇੱਥੋਂ ਲੈਫਟ
ਹੋ ਜਾਓ ਭਾਜੀ, ਪਿੱਛੇ ਪਿੱਛੇ ਨੂੰ ਹੋ ਜਾਓ।
ਕੋਈ ਨਹੀਂ।
ਪਿੱਛੇ ਨੂੰ ਹੋ ਜਾਓ ਯਾਰ, ਪਿੱਛੇ ਪਿੱਛੇ ਆ ਜਾਓ। ਉਹ ਕਾਕੇ, ਪਿੱਛੇ ਆ ਜਾਓ ਯਾਰ, ਸਾਰੇ ਪਿੱਛੇ ਹੋ ਜਾਓ।
ਐਨੂੰ ਨਹੀਂ ਆਉਣਾ।
ਉਧਰ ਪਿੱਛੇ ਲੰਘ ਜਾਓ ਯਾਰ, ਪਿੱਛੇ ਹੋ ਜਾਓ, ਪਿੱਛੇ।
ਬ੍ਰਦਰ, ਆ ਜਾਓ, ਪਿੱਛੇ ਆ ਜਾਓ।
ਰੁਕ ਜਾਓ।
ਇੱਥੇ ਰੱਸੀ ਰੁੱਸੀ ਬੰਨ ਕੇ ਰੱਖੋ ਬਈ।
ਰਹੋ ਜੀ ਭਰਾ ਨਾਲ।
ਨਹੀਂ ਨਹੀਂ, ਕੰਮ ਵਾਲੇ ਜਿਹੜੇ ਹੈਗੇ ਉਹ ਜਾਣ, ਇੱਥੇ ਰੱਸਾ ਵਗੈਰਾ ਬੰਨੋ ਤੁਸੀਂ।
ਸਵੇਰ ਦੇ ਲੱਗੇ ਹੋਏ ਆ,
ਰੁੜ ਜਾਂਦੇ ਇਸ ਫਾਇਦੇ,
ਉਹ ਉੱਥੇ ਸੀ, ਇੱਥੇ ਆ ਗਿਆ। ਸਵੇਰ ਦੇ ਲੱਗੇ ਹੋਏ ਆ, ਸਿੱਧਾ ਇੱਥੇ ਆ ਗਿਆ।
ਟੁੱਟ ਜਾਣਾ ਸੀ ਹੁਣ ਤੇ।
ਉਹ ਦਰਖਤ ਤੋਂ।
ਅੱਛਾ, ਇੱਕ ਤੇ ਨਾ ਇੱਕ ਜਿੰਨੇ ਮੁੰਡੇ ਕੰਮ ਕਰਦੇ ਆ ਇਹਨਾਂ ਲਈ ਨਾ ਉੱਥੇ ਮੈਂ ਗੱਡੀ ਦੇ ਵਿੱਚ ਮੈਂ ਦਸ ਕੁ ਦਰਜਨਾਂ ਕੇਲੇ ਲੈ ਕੇ ਆਈ ਸੀ। ਇਹਨੂੰ ਕੰਮ ਵਾਲੇ ਮੁੰਡਿਆਂ ਨੂੰ ਖਵਾਓ ਸਾਰਿਆਂ ਨੂੰ। ਪਾਣੀ ਦੀਆਂ ਪੇਟੀਆਂ ਇਹਨਾਂ ਨੂੰ ਇੱਥੇ ਰੱਖ ਦਿਓ, ਪਾਣੀ ਪੂਣੀ ਨਾਲ ਦੀ ਨਾਲ ਪੀਣ। ਜ਼ੋਰ ਦਾ ਕੰਮ ਹੈ ਇਹਨਾਂ ਦਾ। ਲੰਗਰ ਪਾਣੀ ਆ ਰਿਹਾ ਇੱਥੇ ਮੌਕੇ ਤੇ ਕਿ ਨਹੀਂ?
ਲੱਗੇ ਆ ਮੁੰਡੇ ਲੈ ਕੇ ਆਏ ਸੀ ਚਾਹ ਪਾਣੀ ਵੀ ਸਵੇਰੇ ਮਿਲ ਗਏ ਤੇ ਸਮੋਸੇ ਲੱਗੇ।
ਹਾਂ, ਨਹੀਂ, ਲੰਗਰ ਲੰਗਰ ਲੰਗ ਸਮੋਸੇ ਲੰਗਰ ਛਕਾਓ ਇਹਨਾਂ ਨੂੰ। ਹੈ ਕਿੱਥੇ ਬਣਦਾ ਲੰਗਰ?
ਉਹ ਲਿਆਏ ਸੀ ਬਣਾ ਕੇ, ਬਣਾ ਕੇ ਲਿਆਏ।
ਹੈ ਇਧਰ ਆ ਜਾਓ ਬਈ, ਇਧਰ ਆ ਜਾਓ। ਪਿੱਛੇ ਪਿੱਛੇ ਨੂੰ ਹੋ ਜਾਓ ਭਰਾ। ਚਲੋ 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 ਚਲੋ, ਕੰਮ ਕਰਨ ਦਿਓ ਇਹਨਾਂ ਨੂੰ। ਚਲੋ ਚਲੋ, ਕੋਈ ਨਹੀਂ ਕੋਈ ਨਹੀਂ, ਚਲੋ ਕੋਈ ਨਹੀਂ, ਚਲੋ ਕੋਈ ਨਹੀਂ ਕੋਈ ਨਹੀਂ, ਚਲੋ ਕੋਈ ਨਹੀਂ,
ਚਲੋ ਜੀ, ਚਲੋ ਵਾਪਸ ਚਲੋ ਜੀ, ਚਲੋ
ਚਲੋ ਚਲੋ ਚਲੋ, ਕੰਮ ਕਰਨ ਦਿਓ ਮੁੰਡਿਆਂ ਨੂੰ।
ਹੋ ਜਾਓ ਭਾਜੀ, ਜਿਹੜੇ ਕੰਮ ਕਰਦੇ ਭਾਜੀ ਅੱਗੇ ਹੋ ਜਾਓ।
ਮੇਰੇ ਖਿਆਲ ਹੁਣ ਆਪਾਂ ਇੰਨਾ ਕੁ ਵੀ ਰੋਕ ਲਈਏ ਨਾ, ਜਿੰਨਾ ਹੈਗਾ ਇੰਨਾ ਰੁਕ ਜਾਏ। ਇੱਥੇ ਸਫੈਦੇ ਤੁਸੀਂ ਤੁਹਾਨੂੰ ਰੋਕਿਆ ਸੀ ਕਿਸੇ ਨੂੰ ਸਫੈਦੇ ਵੱਢਣ ਤੋਂ?
ਨਹੀਂ, ਸਫੈਦੇ ਵੱਢਣ ਤੋਂ ਰੋਕਿਆ ਸੀ ਕਿਸੇ ਨੇ?
ਹੈ
ਨਹੀਂ ਨਹੀਂ ਰੋਕਦੇ ਸੀਗੇ ਜੀ, ਰੋਕਦੇ ਸੀ।
ਮੈਡਮ ਆਈ ਸੀ, ਐਸਡੀਐਮ ਨੇ ਰੋਕਿਆ ਸੀ, ਮੈਡਮ ਆਈ ਸੀ।
ਹੈ ਦੁਬਾਰਾ ਕੋਈ ਨਹੀਂ ਰੋਕੂਗਾ, ਠੀਕ ਹੈ?
ਨਹੀਂ, ਦੁਬਾਰਾ ਨਹੀਂ ਫਿਰ ਰੋਕਿਆ ਜੀ।
ਕੋਈ ਤੁਹਾਨੂੰ ਇੰਨਾ ਕੁ ਜਿੰਨਾ ਪਰਲੇ ਪਾਸੇ ਵਾਲੇ ਵੱਢ ਵੱਢ ਕੇ ਸੁੱਟ ਲਓ। ਮੋਟੇ ਸਫੈਦਿਆਂ ਨਾਲ ਹੀ ਆਪਣੀ ਗੱਲ ਬਣਨੀ ਆ, ਪਰ ਥੱਲਿਓਂ ਜਰਾ ਕੁ ਪੰਜ ਪੰਜ ਫੁੱਟ ਛੱਡ ਲਓ, ਕਿਤੇ ਆਪਣਾ ਬੰਨ ਨਾ ਖੁਰ ਜਾਏ। ਔਰਲੇ ਪਾਸਿਓਂ ਕੋਈ ਨਾ ਵੱਢਿਓ, ਪਰਲੇ ਪਾਸਿਓਂ ਵੱਢੀ ਆਓ। ਜਿੰਨੇ ਮੋਟੇ ਦਰਖਤ, ਇੰਨਾ ਵੀ ਆਪਾਂ ਬਚਾ ਜਾਈਏ ਤਾਂ ਫਿਰ ਕੁਛ ਨਹੀਂ ਵਿਗੜਦਾ ਨਾ।
ਠੀਕ ਹੈ ਜੀ।
ਹਾਂ, ਕਰ ਲਓ ਤੁਸੀਂ, ਕੋਈ ਰੋਕ ਟੋਕ ਹੋਵੇ ਮੈਨੂੰ ਫੋਨ ਕਰੋ ਸਿੱਧਾ।
ਠੀਕ ਹੈ ਜੀ, ਚਲੋ ਜੀ। ਹੋ ਜਾਓ ਬ੍ਰਦਰ, ਅੱਗੇ ਹੋ ਜਾਓ ਭਰਾ।
ਅਹ ਹੈ ਤਾਂ ਅਸੀਂ ਇਸ ਵੇਲੇ ਸਾਰਾ ਪੰਜਾਬੀ ਜਿਹੜਾ ਇਸ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਆ, ਪਰ ਦੂਸਰੀ ਗੱਲ ਇਹ, ਉਹਦੇ ਅੱਗੇ ਪੱਕੀ ਨੋਚ ਵੀ ਸੀ, ਉਹ ਸਾਰਾ ਕੁਝ ਰੁੜ ਗਿਆ। ਹੁਣ ਜਿਹੜੀ ਮਿੱਟੀ ਦੀ ਜਿੰਨੀ ਕੁ ਨੋਚ ਬਚੀ ਆ, ਉਦੋਂ ਸੰਘਰਸ਼ ਪੂਰਾ ਚੱਲ ਰਿਹਾ, ਲੱਗੇ ਹੋਏ ਆ ਔਰ ਪਰਮਾਤਮਾ ਮਿਹਰ ਕਰੇ ਅਸੀਂ ਕਾਮਯਾਬ ਹੋ ਜਾਵਾਂਗੇ। ਔਰ ਜਿੰਨੇ ਮੁੰਡੇ ਸਾਰੇ ਏਰੀਏ ਦੇ ਲੱਗੇ ਹੋਏ ਆ, ਸਾਰੇ ਡਰੇਨੇਜ ਡਿਪਾਰਟਮੈਂਟ ਇੱਥੇ ਆ, ਸਾਰੇ ਮਹਿਕਮੇ ਇੱਥੇ ਆ ਔਰ ਬੜੇ ਜ਼ੋਰ ਸ਼ੋਰ ਦੇ ਨਾਲ, ਬੜੀ ਹਿੰਮਤ ਦੇ ਨਾਲ ਲੱਗੇ ਹੋਏ ਆ। ਪਰਮਾਤਮਾ ਮਿਹਰ ਕਰੂਗਾ, ਅਸੀਂ ਕਾਮਯਾਬ ਹੋਵਾਂਗੇ ਔਰ ਠੀਕ ਠਾਕ ਜਿਹੜੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣਗੇ ਜੀ।
ਪਿਛਲੇ ਇੱਕ ਸਾਲ ਤੋਂ ਜਿਹੜਾ ਕੰਮ ਹੋਇਆ,
ਔਰ ਪਰਮਾਤਮਾ ਮਿਹਰ ਕਰੇ ਅਸੀਂ ਕਾਮਯਾਬ ਹੋ ਜਾਵਾਂਗੇ। ਔਰ ਜਿੰਨੇ ਮੁੰਡੇ ਸਾਰੇ ਏਰੀਏ ਦੇ ਲੱਗੇ ਹੋਏ ਆ, ਸਾਰੇ ਡਰੇਨੇਜ ਡਿਪਾਰਟਮੈਂਟ ਇੱਥੇ ਆ, ਸਾਰੇ ਮਹਿਕਮੇ ਇੱਥੇ ਆ ਔਰ ਬੜੇ ਜ਼ੋਰ ਸ਼ੋਰ ਦੇ ਨਾਲ, ਬੜੀ ਹਿੰਮਤ ਦੇ ਨਾਲ ਲੱਗੇ ਹੋਏ ਆ। ਪਰਮਾਤਮਾ ਮਿਹਰ ਕਰੂਗਾ, ਅਸੀਂ ਕਾਮਯਾਬ ਹੋਵਾਂਗੇ ਔਰ ਠੀਕ ਠਾਕ ਜਿਹੜੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣਗੇ ਜੀ।
ਪਿਛਲੇ ਇੱਕ ਸਾਲ ਤੋਂ ਜਿਹੜਾ ਕੰਮ ਹੋਇਆ ਉਹਦੇ ਤੇ ਤੁਹਾਡੀ ਤਸੱਲੀ ਆ?
ਬਿਲਕੁਲ ਤਸੱਲੀ ਹੈ ਜੀ। ਜੇ ਨਾ ਤਸੱਲੀ ਹੁੰਦੀ ਤਾਂ ਬੰਨ ਹੁਣ ਤੱਕ ਟੁੱਟ ਜਾਣਾ ਸੀ। ਜਿੰਨਾ ਪਾਣੀ ਤੁਹਾਨੂੰ ਪਿੱਛੇ ਇੱਥੇ ਦੇ ਜ਼ਿਮੀਂਦਾਰ ਜਿਹੜੇ ਉਹ ਤੁਹਾਨੂੰ ਦੱਸਣਗੇ, ਜਿਹੜੇ ਇੱਥੇ ਦੇ ਬਸ਼ਿੰਦੇ ਆ, ਮੈਂ ਬਾਹਰਲਿਆਂ ਦੀ ਗੱਲ ਨਹੀਂ ਕਰਦੀ ਕਿ ਕਿਤੋਂ ਵੀ ਆ ਕੇ ਕੋਈ ਕਮੈਂਟ ਕਰਨ ਲੱਗ ਜਾਏ ਤਾਂ ਮੇਰੇ ਲਈ ਉਹ ਮੈਟਰ ਨਹੀਂ ਕਰਦਾ। ਜਿਹੜੇ ਇੱਥੇ ਆਸੇ-ਪਾਸੇ ਦੇ ਪਿੰਡਾਂ ਦੇ ਬਸ਼ਿੰਦੇ ਨੇ, ਜਿਹੜੇ ਇੱਥੇ ਦੇ ਜ਼ਿਮੀਂਦਾਰ ਆ, ਉਹਨਾਂ ਦੀ ਪੂਰੀ ਤਸੱਲੀ ਆ ਪਿਛਲੇ ਸਾਲ ਜਿਹੜੇ ਸਾਲ ਦੇ ਵਿੱਚ ਹੋਏ ਹੋਏ ਕੰਮਾਂ ਕਾਰਾਂ ਦੀ। ਇਹ ਵਾਲੀ ਨੋਚ ਅਸੀਂ ਕੱਲ ਪਰਸੋਂ ਹੀ ਪਲੈਨਿੰਗ ਕਰਦੇ ਸੀ ਇਹਨੂੰ ਦੁਬਾਰਾ ਤੋਂ ਮਤਲਬ ਰੀਕਨਸਟਰਕਟ ਕਰਨ ਦੀ ਜਿਹੜੀ ਟੁੱਟੀ ਆ, ਔਰ ਕੋਈ ਗੱਲ ਨਹੀਂ, ਇਹ ਸਮਾਂ ਵੀ ਨਿਕਲ ਜਾਣਾ ਜਿਹੜਾ ਚੱਲ ਰਿਹਾ। ਔਰ ਸਰਕਾਰ ਵੱਲੋਂ ਪੂਰੀ ਹਰ ਤਰ੍ਹਾਂ ਦੀ ਮਦਦ ਜਿਹੜੀ ਉਹ ਮਿਲ ਰਹੀ ਆ। ਬੰਨ ਦੇ ਉੱਤੇ ਅਸੀਂ ਪਹਿਲਾਂ ਹੀ ਜਿਹੜੀ ਤਿਆਰੀ ਕੀਤੀ ਹੋਈ ਸੀ, ਤਕਰੀਬਨ ਚਾਰ ਪੰਜ ਹਜ਼ਾਰ ਬੋਰਾ ਜਿਹੜਾ ਉਹ ਸੈਂਡ ਦਾ ਭਰਿਆ ਪਿਆ, ਉਹੀ ਬੰਨ ਜਿਹੜਾ ਅਸੀਂ ਹੁਣ ਬਕਾਇਦਾ ਇੱਥੇ ਕੋਸ਼ਿਸ਼ ਕਰ ਰਹੇ ਹਾਂ। ਦਰਖਤ ਕੱਟ ਕੱਟ ਕੇ ਸੁੱਟਣੇ ਪੈ ਰਹੇ ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਵੱਡੇ ਵੱਡੇ ਦਰਖਤ ਵੀ ਜਿਹੜੇ ਪਾਣੀ ਰੋੜ ਕੇ ਲੈ ਕੇ ਜਾ ਰਿਹਾ। ਪਰ ਹਿੰਮਤ ਅੱਗੇ ਕਹਿੰਦੇ ਹੁੰਦੇ ਆ ਕਿ ਸਾਰਾ ਕੁਝ ਜਿਹੜਾ ਹੋ ਜਾਂਦਾ, ਔਰ ਇਹ ਸਾਡੇ ਇਹਨਾਂ ਸਾਰੇ ਲੋਕਾਂ ਦੀ, ਸਾਰੇ ਭਾਈਚਾਰੇ ਮਿਲ ਕੇ ਜਿਹੜਾ ਕੰਮ ਕਰ ਰਹੇ, ਉਸ ਹਿੰਮਤ ਅੱਗੇ ਇਹ ਇਹ ਜਿਹੜਾ ਸਾਰਾ ਕੁਝ ਕਾਮਯਾਬ ਹੋ ਜਾਂਦਾ ਹੁੰਦਾ, ਔਰ ਅਸੀਂ ਕਾਮਯਾਬ ਵੀ ਆ ਔਰ ਅਸੀਂ ਸੇਫ ਆ। ਮੈਂ ਸਾਰੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ, ਕੋਈ ਪੈਨਿਕ ਨਾ ਕਰੇ, ਕਿਸੇ ਕਿਸਮ ਦਾ ਫਿਕਰ ਨਾ ਕਰੋ, ਸਭ ਠੀਕ ਆ। ਔਰ ਬੰਨ ਵੀ ਜਿਹੜਾ ਉਹ ਬਿਲਕੁਲ ਸੇਫ ਆ, ਕਿਤੇ ਕਿਸੇ ਕਿਸਮ ਦੀ ਕੋਈ ਕਮੀ ਕਮਜ਼ੋਰੀ ਨਹੀਂ ਹੈ। ਸਿਰਫ ਇੱਕ ਨੋਚ ਹਿੱਲੀ ਆ ਜਿਹਦੇ ਉੱਤੇ ਸਾਰਾ ਪ੍ਰਸ਼ਾਸਨ ਤੇ ਸਾਰੀ ਜਿਹੜੀ ਆ ਸੁਰੱਖਿਆ ਸਾਰੀ ਨੋਚ ਦੇ ਉੱਤੇ ਲੱਗੀ ਹੋਈ ਆ ਜੀ।
ਵਿਰੋਧੀਆਂ ਨੂੰ ਕੁਦਰਤ ਨੇ ਮੌਕਾ ਦਿੱਤਾ ਆ,
ਅ ਬਿਲਕੁਲ ਜੀ,
ਇਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਜੇ ਇਹ ਮੌਕਾ ਪ੍ਰਸਤੀ ਦੀ ਸਿਆਸਤ ਨਾ ਹੁੰਦੀ ਤੇ ਫਿਰ ਪੰਜਾਬ ਦਾ ਰੁੱਖ ਢੰਗ ਵੀ ਕੁਝ ਹੋਰ ਹੁੰਦਾ। ਇੱਕ ਮਿੰਟ ਜੀ, ਰੁੱਖ ਢੰਗ ਵੀ ਕੁਝ ਹੋਰ ਹੁੰਦਾ।
ਗੱਲ ਗੱਲ ਕਰਨੀ ਸੀ, ਇੱਕ ਮਿੰਟ ਰੋਕ ਕੇ ਗੱਲ ਕਰ ਲਓ ਜੀ।
ਵਿਰੋਧੀਆਂ ਵਿਰੋਧੀਆਂ ਨੂੰ ਮੌਕੇ ਮਿਲੇ ਹੋਏ ਆ, ਔਰ ਇਹ ਮੌਕੇ ਜਿਹੜੇ ਇਸ ਮੌਕਾ ਪ੍ਰਸਤੀ ਦੀ ਮੈਂ ਹਾਮੀ ਨਹੀਂ ਹੈ। ਔਰ ਇਹ ਜਿਹੜੇ ਵਿਰੋਧੀ ਨੇ, ਮਤਲਬ ਇਹੋ ਇਹੋ ਜਿਹੀਆਂ ਕਰਤੂਤਾਂ ਇਹਨਾਂ ਦੀਆਂ ਜਾ ਕੇ ਹੜ੍ਹ ਵਾਲੇ ਏਰੀਆ ਦੇ ਵਿੱਚ ਸਾਹਮਣੇ ਆ ਰਹੀਆਂ।
ਜ਼ਿੰਮੇਵਾਰ ਬੰਦੇ ਤੁਸੀਂ, ਸਾਨੂੰ ਇੱਕ
ਮੈਂ ਫੇਰ ਕਰੂੰਗੀ, ਮੈਂ ਬਾਰ-ਬਾਰ ਕਹਿ ਰਹੀ ਕਿ ਇਹ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ, ਇਹਨਾਂ ਨੂੰ ਕਿਸੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਮਤਲਬ ਨਹੀਂ ਹੈਗੇ। ਆਪਣੇ ਜੌਂਗਿਆਂ ਚ ਆਉਂਦੇ ਆ, ਇੱਕ ਦੂਜੇ ਨਾਲ ਲੜਦੇ ਆ, ਪਾਣੀ ਦੀ ਸੈਰ ਕਰਦੇ ਆ, ਕਰਕੇ ਨਿਕਲ ਜਾਂਦੇ। ਇਹਨਾਂ ਦਾ ਇੰਨਾ ਕੰਮ ਹੈ ਜੀ।
ਇਸ ਵੇਲੇ ਇਹਨਾਂ ਦਾ ਵਿਰੋਧੀਆਂ ਦਾ ਕੋਈ ਕੰਮ ਤੇ ਸਹਿਯੋਗ ਵੀ ਆ ਤੁਹਾਨੂੰ?
ਮੈਂ ਤਾਂ ਸੰਗਤ ਦੇ ਰੂਪ ਦੇ ਵਿੱਚ ਸਾਰਾ ਕੁਝ ਦੇਖਦੀ ਹਾਂ ਔਰ ਸੰਗਤ ਜਿਹੜੀ ਟੋਟਲ ਸਹਿਯੋਗ ਦੇ ਰਹੀ ਆ। ਮੈਂ ਸੰਗਤ ਨੂੰ, ਜਿਹੜੇ ਆਮ ਲੋਕਾਂ ਨੂੰ ਮੈਂ ਪਾਰਟੀਆਂ 'ਚ ਨਹੀਂ ਵੰਡਦੀ, ਨਾ ਮੈਂ ਕਦੀ ਆਮ ਜਨਤਾ ਨੂੰ ਸਾਰੀ ਨੂੰ ਕਦੀ ਪਾਰਟੀ ਦੇ ਰੂਪ ਵਿੱਚ ਦੇਖਿਆ, ਮੇਰੇ ਸੁਭਾਅ ਦਾ ਹਿੱਸਾ ਨਹੀਂ ਹੈ। ਇਸ ਵੇਲੇ ਵੀ ਜਿੰਨੀ ਸੰਗਤ ਹੈ ਮੇਰੇ ਵੱਲੋਂ ਇਹ ਸੰਗਤ ਹੈ ਔਰ ਸਾਰੀ ਸਹਿਯੋਗ ਕਰ ਰਹੀ ਹੈ ਔਰ ਵੱਡੇ ਪੱਧਰ ਤੇ ਸਹਿਯੋਗ ਕਰ ਰਹੀ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਜਿਹੜਾ ਉਹ ਪੂਰਾ ਪੈਣਾ। ਇਸ ਕਰਕੇ ਇੱਥੇ ਮੈਂ ਕਿਸੇ ਕਿਸਮ ਦੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੀ। ਧੰਨਵਾਦ ਜੀ। ਹਾਂਜੀ ਜੀ ਸਰ,
ਭੈਣ ਜੀ ਦੇਖੋ, ਬਹੁਤ ਤੁਹਾਡਾ ਧੰਨਵਾਦ।
ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ, ਮੇਰੀ ਪਹਿਲਾਂ ਮੈਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ।
ਨਹੀਂ ਨਹੀਂ, ਮੇਰੀ ਬੇਨਤੀ ਮੈਂ ਮੈਂ
ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਨਹੀਂ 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 ਨਹੀਂ
ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ। ਜੀ
ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਅਸੀਂ।
ਜੀ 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 ਜੀ
ਮੈਂ ਜੇ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਕਰਦੇ ਸਰਪੰਚ ਪਿੰਡ ਭਾਰ ਸਿੰਘਪੁਰਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ। ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ।
ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ ਬਿਲਗਾ ਦੀ
ਇੱਕ ਮਿੰਟ, ਇੱਕ ਮਿੰਟ,
ਇੱਕੋ ਹੀ ਹੈ
ਮਸ਼ੀਨ ਦੇਖੇ ਖੜੀ
ਇੱਕ ਮਿੰਟ, ਮੈਂ ਦਿੰਦੀ ਜਵਾਬ।
ਜੀ, ਇੱਕੋ ਹੀ, ਇੱਕੋ ਇੱਕੋ ਹੀ ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਸਵੇਰ ਦੀ ਖੜੀ
ਹੀ। ਨਹੀਂ ਨਹੀਂ, ਇੱਕੋ ਹੀ ਹੈ ਜੀ, ਸਾਨੂੰ ਪਤਾ।
ਤੁਹਾਡੀ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ ਹਾਂਜੀ
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ ਹਾਂਜੀ
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਉਹ ਨੋ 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 ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਜੀ। ਨਹੀਂ ਤੇ ਮੈਡਮ, ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਇਹ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ।
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ, ਇਹ ਸਰਕਾਰ ਦਾ ਕੰਮ ਹੈ।
ਤੁਸੀਂ ਕੀ ਕਰਨਾ ਹੈ ਫਿਰ? ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਇਹ ਕੀ ਕਰ ਰਿਹਾ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ?
ਸਾਨੂੰ ਤਾਂ ਢਾਹ ਲੱਗੀ ਆ ਇੱਥੇ, ਸਾਲ ਟੁੱਟੇ ਪਏ ਆ।
ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ।
ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ?
ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ? ਕੁਝ ਨਹੀਂ ਕਰ ਰਹੇ ਤੁਸੀਂ, ਕੁਝ ਨਹੀਂ ਕਰ ਰਹੇ ਤੁਸੀਂ।
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੀ ਕਰ ਰਹੇ ਹੋ? ਮੈਂ ਕੁਝ ਨਹੀਂ ਕਰ ਰਿਹਾ।
ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ।
ਨਹੀਂ ਨਹੀਂ, ਆ ਸੁਣ ਲਓ, ਆ ਸੁਣ ਲਓ, ਆ ਆ ਲੋਕਾਂ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਇਹ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ।
ਨਹੀਂ ਨਹੀਂ, ਅਸੀਂ ਰੋਟੀਆਂ ਨਹੀਂ ਸੇਕਣੇ, ਇਹ ਸਾਡੀ ਪਬਲਿਕ।
ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ।
ਹੋਰ ਕੀ ਕਰਨਾ ਹੈ? ਕੰਮ ਕਰ ਅਸੀਂ।
ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ ਇੱਥੇ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ, ਬਹੁਤ ਹੋ ਗਿਆ।
ਵੀਹ ਵੀਹ ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ ਕੱਢੋ ਇਹਨਾਂ ਨੂੰ ਬਾਹਰ, ਕਰੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਏ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਵੀ ਮੈਡਮ ਆਂਦੇ ਕਿ ਨਹੀਂ ਆਂਦੇ, ਐਦਾਂ ਹੀ ਗੱਲ।
ਹਾਂ, ਕੱਢੋ।
ਐਮਐਲਏ ਸਾਹਿਬ ਆਪਣੇ ਨੰਗੇ ਪੈਰੀ ਸਾਡੇ ਇੱਥੇ ਆਪਣਾ ਹਾਲ ਚਾਲ ਦੱਸਣ ਆਏ। ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ, ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ ਦੱਸੋ ਆਪਣੇ ਹੱਥ।
ਅਸੀਂ ਲੋਕ ਆਪਣੀਆਂ ਰੋਟੀਆਂ ਸੇਕਣ।
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਇਹ ਉਦੋਂ ਤੋਂ ਆਉਂਦੇ ਨਹੀਂ ਹੈਗੇ। ਇਹ ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ,
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਪਹਿਲੀ ਵਾਰ ਸ਼ਕਲ ਦੇਖੀ। ਉਹ ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ ਜਿਨ੍ਹਾਂ ਦੀ ਸ਼ਕਲ ਨਹੀਂ ਦੇਖੀ ਪਹਿਲਾਂ ਕਦੇ,
ਉਹ ਕੋਈ ਨਹੀਂ, ਰਾਜਨੀਤੀਆਂ ਤਾਂ ਅੱਗੇ ਕਿਹਾ ਵੀ ਰਾਜਨੀਤੀਆਂ ਖੇਡਣ ਆਏ।
ਨਾ ਇਹਨਾਂ ਲਿਆਓ ਲਿਆਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ
ਉਹਨਾਂ ਦਾ ਨਾਂ ਤੱਕ ਨਹੀਂ ਕੋਈ ਜਾਣਦਾ।
ਜਾਂ ਤਾਂ ਇਹਨਾਂ ਨੂੰ ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਬੰਦੇ ਨੂੰ।
ਤੁਸੀਂ ਆ ਜਾਂਦੇ ਉਦੋਂ ਜਦੋਂ।
ਉਹ ਕੋਈ ਪੱਚੀ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਹਾਂ, ਨਿਊਜ਼ ਜਦੋਂ ਚੱਲਦੀ, ਨਿਊਜ਼ ਬਸ ਨਿਊਜ਼।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਪੱਚੀ ਸਾਲਾਂ, ਡੇਢ ਸਾਲ ਹੋ ਗਿਆ ਰੈਗੂਲਰ ਕੰਮ ਚੱਲਦਾ,
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ।
ਇੱਕ ਘੰਟਾ ਨਹੀਂ ਕਦੇ ਪਿੰਡ ਤੱਕ ਕਾਲ ਕਰ ਦਿਓ ਨਾ,
ਵੜਨ ਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਇਹ ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ, ਹਰੀਆਂ ਪੱਗਾਂ ਬੰਨ੍ਹ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ।
ਇੱਕ ਘੰਟਾ ਨਹੀਂ ਪਿੰਡ ਤੋਂ ਤੁਰੰਤ ਆਉਂਦੇ ਆ। ਮੈਂ ਦਸ ਮਿੰਟ ਲਾਇਆ।
ਜੀ ਜੀ। ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ। ਠੀਕ ਹੈ ਜੀ।
ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਉਹ, ਅੱਜ
ਚਲੋ।
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ।
ਹੀ ਆਇਆ ਇਹ। ਹੁਣ ਕਹਿੰਦੇ ਟਰੈਕਟਰ ਤੁਹਾਡੇ ਜਿਹੜੇ।
ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਨਹੀਂ, ਜੇ ਨਹੀਂ ਆਇਆ ਇੱਥੇ ਆਣ ਕੇ।